ਨੌਵੇਂ ਗੁਰਾਂ ਦਾ ਕੱਟਿਆ ਸੀਸ ਦਿੱਲੀ, ਉਹਨੂੰ ਚੱਕ ਕੇ ਲੈ ਗਏ ਤਾਂ ਅਸੀਂ ਲੈ ਗਏ। ਭਾਈ ਡੱਲੇ ਦੀ ਬਣਾਈ ਜੋ ਰਫਲ ਪਰਖੀ, ਉੱਥੇ ਖੜ੍ਹੇ ਰਹਿ ਗਏ ਤਾਂ ਅਸੀਂ ਰਹਿ ਗਏ। ਖੂਨੀ ਹਾਥੀ ਦੇ ਨਾਲ ਟਕਰਾਇਆ ਸਾਨੂੰ, ਟੁੱਟ ਕੇ ਹਾਥੀ ਨੂੰ ਪੈ ਗਏ ਤਾਂ ਅਸੀਂ ਪੈ ਗਏ। ਕਿਹਾ ਪਾਤਸ਼ਾਹ ਨਿਕਲ ਜਾਓ ਗੜ੍ਹੀ ਵਿੱਚੋਂ, ਇੰਨੀ ਗੱਲ ਕਹਿ ਗਏ ਤਾਂ ਅਸੀਂ ਕਹਿ ਗਏ, ਇੰਨੀ ਗੱਲ ਕਹਿ ਗਏ ਤਾਂ ਅਸੀਂ ਕਹਿ ਗਏ। ਗੁਰੂ ਸਾਹਿਬ ਦਾ ਸੀਸ ਚੱਕਣਾ ਜੈਤਾ ਖੜ੍ਹਾ ਵਿਚਾਰੇ, ਚਾਰ ਚੁਫੇਰੇ ਲੱਗੇ ਪਹਿਰੇ ਜਿੱਧਰ ਝਾਤੀ ਮਾਰੇ, ਚਾਰ ਚੁਫੇਰੇ ਲੱਗੇ ਪਹਿਰੇ ਜਿੱਧਰ ਝਾਤੀ ਮਾਰੇ। ਖੁਦ ਮਾਲਕ ਨੇ ਕਿਰਪਾ ਕੀਤੀ, ਝੱਖੜ ਹਨੇਰੀ ਆਇਆ, ਸੀਸ ਗੁਰੂ ਦਾ ਲੈ ਕੇ ਤੁਰ ਪਿਆ, ਓ ਸਿੰਘ ਨੇ ਪਲ ਨਾ ਲਾਇਆ। ਪੋਹ ਮਹੀਨਾ ਰੁੱਤ ਠੰਡ ਦੀ, ਹਵਾ ਕਹਿਰ ਦੀ ਚੱਲੇ, ਦੜਦੜਾਂਦਾ ਤੁਰਿਆ ਜਾਂਦਾ, ਸੀਸ ਨਾ ਰੱਖਦਾ ਥੱਲੇ, ਦੜਦੜਾਂਦਾ ਤੁਰਿਆ ਜਾਂਦਾ, ਸੀਸ ਨਾ ਰੱਖਦਾ ਥੱਲੇ। ਬਈ ਝੋਲੀ ਦੇ ਵਿੱਚ ਸੀਸ ਰੱਖ ਲੈ। ਝੋਲੀ ਦੇ ਵਿੱਚ ਸੀਸ ਰੱਖ ਲਵੇ ਜਿੱਥੇ ਪਲ ਗੁਜ਼ਾਰੇ, ਗੁਰੂ ਸਾਹਿਬ ਦਾ ਸੀਸ ਚੱਕਣਾ ਜੈਤਾ ਖੜ੍ਹਾ ਵਿਚਾਰੇ। ਖੁਦ ਮਾਲਕ ਨੇ ਕਿਰਪਾ ਕੀਤੀ, ਝੱਖੜ ਹਨੇਰੀ ਆਇਆ, ਸੀਸ ਗੁਰੂ ਦਾ ਲੈ ਕੇ ਤੁਰ ਪਿਆ, ਹੋ ਸਿੰਘ ਨੇ ਪਲ ਨਾ ਲਾਇਆ। ਗਿੱਲ ਬਹੋਨੇ ਦਾ ਗੁਰੂ ਆਖਦਾ, ਸਿੰਘਾ ਰੱਖ ਵਿਖਾਈ, ਸ਼ੇਰ ਬਹਾਦਰ ਜੀਵਨ ਵਰਗਾ ਵਿਰਲਾ ਜੰਮੂ ਮਾਈ, ਸ਼ੇਰ ਬਹਾਦਰ ਜੀਵਨ ਵਰਗਾ ਵਿਰਲਾ ਜੰਮੂ ਮਾਈ। ਓ ਦੁੱਖ ਤਸੀਹੇ ਹੱਸ ਕੇ ਝੱਲਦੇ, ਦੁੱਖ ਤਸੀਹੇ ਹੱਸ ਕੇ ਝੱਲਦੇ ਜੋ ਗੁਰੂ ਦੇ ਪਿਆਰੇ। ਗੁਰੂ ਸਾਹਿਬ ਦਾ ਸੀਸ ਚੱਕ ਕੇ ਲਿਆਇਆ ਗੁਰੂ ਦੁਆਰੇ ਖਾਲਸਾ, ਲਿਆਇਆ ਗੁਰੂ ਦੁਆਰੇ ਖਾਲਸਾ, ਲਿਆਇਆ ਗੁਰੂ ਦੁਆਰੇ।